ਰਸੋਈ ਵਿੱਚ ਕੀੜੇ ਕੀੜੀਆਂ ਹੋਣ ਦੇ ਕੀ ਸੰਕੇਤ ਹਨ? ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਐਨ ਕੇ ਵੌਇਸ ਤੇ। ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਹੈ ਤੇ ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਹੈ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਸੁਣਿਓ। ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਹੈ, ਸਾਡੇ ਕੰਮ ਆਉਣ ਵਾਲੀ ਹੈ। ਖਾਸ ਕਰਕੇ ਭੈਣਾਂ ਬੀਬੀਆਂ ਅੱਗੇ ਬੇਨਤੀ ਹੈ ਕਿ ਉਹ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ, ਕਿਉਂਕਿ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਆਪਣੀ ਰਸੋਈ ਬਾਰੇ, ਰਸੋਈ ਦੇ ਨਾਲ ਜੁੜੀਆਂ ਕੁਝ ਅਹਿਮ ਗੱਲਾਂ ਬਾਰੇ। ਇਸ ਕਰਕੇ ਅੱਜ ਦੀ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਨਾਲ ਜ਼ਰੂਰ ਸੁਣਨਾ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਦੇ ਹਾਂ ਕਿ ਸਾਡੇ ਘਰ ਦੀ ਰਸੋਈ ਦੇ ਨਾਲ ਹੀ ਸਾਡੇ ਘਰ ਦੀ ਤੰਦਰੁਸਤੀ, ਤਰੱਕੀ, ਸਾਡੇ ਘਰ ਦੀ ਬਰਕਤ ਹੋਣੀ ਹੈ, ਕਿਉਂਕਿ ਸਾਡੇ ਘਰ ਦੀ ਰਸੋਈ ਵਿੱਚ ਜੇ ਵੀ ਭੋਜਨ ਬਣਦਾ ਹੈ, ਉਹ ਭੋਜਨ ਖਾ ਕੇ ਸਾਡੇ ਸਰੀਰ ਵਿੱਚ ਉਰਜਾ, ਤਾਕਤ ਆਉਂਦੀ ਹੈ ਤੇ ਉਸੇ ਉਰਜਾ ਤਾਕਤ ਦੇ ਹਿਸਾਬ ਦੇ ਨਾਲ ਆਪਾਂ ਆਪਣੇ ਕੰਮ ਕਾਰ ਕਰਦੇ ਹਾਂ। ਜੇਕਰ ਅਸੀਂ ਚੰਗਾ ਭੋਜਨ ਖਾ ਰਹੇ ਹਾਂ, ਪੌਸ਼ਟਿਕ ਭੋਜਨ ਖਾ ਰਹੇ ਹਾਂ, ਤਾਂ ਸਾਡਾ ਸਰੀਰ ਤੰਦਰੁਸਤ ਨਿਰੋਇਆ ਰਹਿੰਦਾ ਹੈ। ਪਰ ਜੇਕਰ ਅਸੀਂ ਆਪਣੇ ਖਾਣ ਪੀਣ ਵੱਲ ਧਿਆਨ ਨਹੀਂ ਦਿੰਦੇ, ਸਾਡੀਆਂ ਖਾਣ ਪੀਣ ਦੀਆਂ ਕੁਝ ਗਲਤ ਆਦਤਾਂ ਹਨ ਜਿਨ੍ਹਾਂ ਕਰਕੇ ਅਸੀਂ ਬਿਮਾਰ ਹੋ ਸਕਦੇ ਹਾਂ। ਸਾਡੇ ਸਰੀਰ ਨੂੰ ਤੰਦਰੁਸਤ ਤੇ ਨਿਰੋਇਆ ਰੱਖਣ ਲਈ ਸਭ ਤੋਂ ਵੱਧ ਭੂਮਿਕਾ ਸਾਡੀ ਖੁਰਾਕ ਹੀ ਨਿਭਾਉਂਦੀ ਹੈ। ਜੇ ਸਾਡੀ ਖੁਰਾਕ ਚੰਗੀ ਹੈ ਤਾਂ ਸਾਡਾ ਸਰੀਰ ਤੰਦਰੁਸਤ ਤੇ ਨਰੋਆ ਹੈ। ਜੇ ਅਸੀਂ ਗਲਤ ਖਾਣ ਪੀਣ ਦੀਆਂ ਆਦਤਾਂ ਪਾ ਬੈਠੇ ਹਾਂ ਤਾਂ ਸਾਡਾ ਸਰੀਰ ਦਿਨੋਂ ਦਿਨ ਬਿਮਾਰ ਹੁੰਦਾ ਰਹਿੰਦਾ ਹੈ, ਸਰੀਰ ਆਲਸੀ ਬਣ ਜਾਂਦਾ ਹੈ। ਇਹ ਸਭ ਕੁਝ ਸਾਡੇ ਖਾਣ ਪੀਣ ਤੋਂ ਹੀ ਸ਼ੁਰੂ ਹੁੰਦਾ ਹੈ। ਖਾਣ ਪੀਣ ਦੀਆਂ ਗਲਤ ਆਦਤਾਂ ਕਰਕੇ ਹੀ ਅਸੀਂ ਆਪਣੇ ਸਰੀਰ ਨੂੰ ਦਿਨੋਂ ਦਿਨ ਨੁਕਸਾਨ ਪਹੁੰਚਾ ਰਹੇ ਹਾਂ ਤੇ ਆਦਤਾਂ ਕਰਕੇ ਹੀ ਅਸੀਂ ਆਪਣੇ ਸਰੀਰ ਨੂੰ ਦਿਨੋਂ ਦਿਨ ਨੁਕਸਾਨ ਪਹੁੰਚਾ ਰਹੇ ਹਾਂ। ਤੇ ਖਾਣ ਪੀਣ ਦੀਆਂ ਗਲਤ ਆਦਤਾਂ ਦਾ ਕਾਰਨ ਹੈ ਸਾਡੀ ਜੀਭ ਦਾ ਸਵਾਦ। ਜੇਕਰ ਆਪਾਂ ਆਪਣੀ ਖੁਰਾਕ ਅਤੇ ਖਾਣ ਪੀਣ ਦੀਆਂ ਆਦਤਾਂ ਵੱਲ ਧਿਆਨ ਦੇਈਏ ਤਾਂ ਸਾਡਾ ਸਰੀਰ ਬਿਲਕੁਲ ਤੰਦਰੁਸਤ ਨਰੋਆ ਰਹਿ ਸਕਦਾ ਹੈ। ਜੇ ਸਰੀਰ ਤੰਦਰੁਸਤ ਨਰੋਆ ਰਹੇਗਾ ਤਾਂ ਅਸੀਂ ਆਪਣੇ ਹਰ ਇੱਕ ਕੰਮ ਨੂੰ ਸਫਲਤਾਪੂਰਵਕ ਕਰ ਸਕਾਂਗੇ, ਆਪਣੇ ਕੰਮ ਨੂੰ ਮਨ ਲਾ ਕੇ ਕਰ ਸਕਾਂਗੇ, ਕਿਉਂਕਿ ਹਰ ਇੱਕ ਕੰਮ ਦੀ ਸਫਲਤਾ ਲਈ ਸਾਡਾ ਤਨ ਤੇ ਮਨ ਦੋਵੇਂ ਤੰਦਰੁਸਤ ਤੇ ਨਰੋਏ ਹੋਣੇ ਚਾਹੀਦੇ ਹਨ। ਇਹਨਾਂ ਵਿੱਚੋਂ ਇੱਕ ਵੀ ਬਿਮਾਰ ਹੋਵੇ ਤਾਂ ਫਿਰ ਕੋਈ ਵੀ ਕੰਮ ਕਰਨ ਦਾ ਦਿਲ ਨਹੀਂ ਕਰਦਾ। ਇਸ ਕਰਕੇ ਸਭ ਤੋਂ ਪਹਿਲਾਂ ਆਪਾਂ ਆਪਣੀ ਖੁਰਾਕ ਵੱਲ ਧਿਆਨ ਦੇਈਏ, ਚੰਗਾ ਖਾਣਾ ਖਾਈਏ, ਤਾਜ਼ਾ ਭੋਜਨ ਖਾਈਏ, ਪੌਸ਼ਟਿਕ ਭੋਜਨ ਖਾਈਏ। ਪਰ ਇੱਥੇ ਵੀ ਕਈ ਵਾਰ ਆਪਾਂ ਗਲਤੀ ਕਰ ਦਿੰਦੇ ਹਾਂ। ਸਾਨੂੰ ਲੱਗਦਾ ਹੈ ਕਿ ਪੌਸ਼ਟਿਕ ਭੋਜਨ ਸਾਡੇ ਸਰੀਰ ਨੂੰ ਤੰਦਰੁਸਤ ਤੇ ਨਰੋਆ ਰੱਖਦਾ ਹੈ, ਤਾਂ ਆਪਾਂ ਆਪਣੇ ਘਰ ਵਿੱਚ ਚੰਗੀਆਂ ਚੰਗੀਆਂ ਚੀਜ਼ਾਂ ਲੈ ਕੇ ਆਉਂਦੇ ਹਾਂ ਆਪਣੇ ਖਾਣ ਲਈ, ਪਰ ਖਾਣ ਦੇ ਗਲਤ ਤਰੀਕੇ ਕਰਕੇ ਅਸੀਂ ਉਸ ਪੌਸ਼ਟਿਕ ਭੋਜਨ ਦਾ ਵੀ ਪੂਰਾ ਲਾਹਾ, ਪੂਰਾ ਫਾਇਦਾ ਨਹੀਂ ਲੈ ਪਾਉਂਦੇ। ਹੁਣ ਜੇਕਰ ਉਹ ਪੌਸ਼ਟਿਕ ਭੋਜਨ ਨੂੰ ਬਣਾਇਆ ਹੀ ਗਲਤ ਤਰੀਕੇ ਨਾਲ ਜਾ ਰਿਹਾ ਹੈ ਤਾਂ ਫਿਰ ਉਹਨੂੰ ਬੇਹਾ ਕਰਕੇ ਖਾਧਾ ਤਾਂ ਵੀ ਸਾਡਾ ਨੁਕਸਾਨ ਹੈ। ਕੁਝ ਲੋਕ ਇਹ ਗਲਤੀਆਂ ਜਾਣੇ ਅਣਜਾਣੇ ਵਿੱਚ ਕਰਦੇ ਹਨ, ਪਰ ਕੁਝ ਲੋਕ ਇਹ ਗਲਤੀਆਂ ਜਾਣ ਬੁੱਝ ਕੇ ਕਰਦੇ ਹਨ। ਮਤਲਬ ਕਿ ਕਈਆਂ ਨੂੰ ਬੇਹਾ ਖਾਣਾ ਬੜਾ ਪਸੰਦ ਹੁੰਦਾ ਹੈ। ਕਹਿਣਗੇ ਕਿ ਜਿੰਨੀ ਵੀ ਚੀਜ਼ ਬੇਹੀ ਹੋ ਜਾਂਦੀ ਹੈ ਓਨੀ ਸਵਾਦ ਲੱਗਦੀ ਹੈ, ਪਰ ਬੇਹਾ ਖਾਣਾ ਸਾਡੇ ਸਰੀਰ ਨੂੰ ਆਲਸੀ ਬਣਾਉਂਦਾ ਹੈ। ਕਈ ਵਾਰ ਬੇਹਾ ਭੋਜਨ ਕਰਕੇ ਸਾਡੇ ਸਰੀਰ ਨੂੰ ਕਈ ਦੁੱਖ, ਕਈ ਰੋਗ ਲੱਗ ਜਾਂਦੇ ਹਨ। ਕੋਸ਼ਿਸ਼ ਕਰੀਏ ਵੀ ਜੋ ਵੀ ਖਾਣਾ ਹੈ ਤਾਜ਼ਾ ਬਣਾ ਕੇ ਖਾਧਾ ਜਾਵੇ, ਕਿਉਂਕਿ ਪੰਤਾਲੀ ਕੁ ਮਿੰਟ ਤੱਕ ਬਣਿਆ ਹੋਇਆ ਭੋਜਨ ਅਸੀਂ ਖਾ ਲਈਏ ਤਾਂ ਉਹ ਸਾਡੇ ਸਰੀਰ ਨੂੰ ਉਰਜਾ, ਤਾਕਤ ਦਿੰਦਾ ਹੈ, ਪਰ ਪੰਤਾਲੀ ਮਿੰਟ ਤੋਂ ਵੱਧ ਦਾ ਪੱਕਿਆ ਹੋਇਆ ਭੋਜਨ ਉਸਦੀ ਸਾਰੀ ਉਰਜਾ, ਉਸਦੀ ਸਾਰੀ ਪੌਸ਼ਟਿਕਤਾ ਖਤਮ ਹੋ ਜਾਂਦੀ ਹੈ। ਉਹ ਸਿਰਫ ਆਪਾਂ ਆਪਣੇ ਪੇਟ ਦੀ ਭੁੱਖ ਮਿਟਾਉਣ ਲਈ ਜਾਂ ਫਿਰ ਜੀਭ ਦੇ ਸਵਾਦ ਲਈ ਖਾਂਦੇ ਹਾਂ। ਪਰ ਯਾਦ ਰੱਖਣਾ, ਭੋਜਨ ਸਾਡੇ ਤਨ ਦੀ ਖੁਰਾਕ ਹੈ। ਇਸ ਲਈ ਜਿਹੋ ਜਿਹਾ ਵੀ ਭੋਜਨ ਆਪਾਂ ਖਾਂਦੇ ਹਾਂ, ਉਹੋ ਜਿਹਾ ਹੀ ਸਰੀਰ ਬਣੇਗਾ। ਭੋਜਨ ਖਾਂਦੇ ਸਮੇਂ ਕਦੇ ਵੀ ਜੀਭ ਦੇ ਸਵਾਦ ਨੂੰ ਮੁੱਖ ਨਹੀਂ ਰੱਖਣਾ ਚਾਹੀਦਾ। ਆਪਣੇ ਸਰੀਰ ਦੀ ਤੰਦਰੁਸਤੀ ਨੂੰ ਮੁੱਖ ਰੱਖਣਾ ਭੋਜਨ ਖਾਣਾ ਚਾਹੀਦਾ ਹੈ। ਜੋ ਵੀ ਭੋਜਨ ਖਾਂਦੇ ਹਾਂ, ਜੋ ਵੀ ਖੁਰਾਕ ਖਾਂਦੇ ਹਾਂ, ਸਹੀ ਮਾਤਰਾ ਵਿੱਚ ਖਾਈਏ, ਸਹੀ ਤਰੀਕੇ ਨਾਲ ਬਣਾ ਕੇ ਖਾਈਏ, ਪੂਰੀ ਬਣਾ ਕੇ ਖਾਈਏ, ਪੂਰੀ ਸਾਫ਼ ਸਫਾਈ ਦੇ ਨਾਲ, ਕਿਉਂਕਿ ਸਰੀਰ ਦੀ ਤੰਦਰੁਸਤੀ ਲਈ ਜਿੱਥੇ ਸਾਡੀ ਖੁਰਾਕ ਜ਼ਰੂਰੀ ਹੈ, ਉੱਥੇ ਸਾਡੀ ਸਾਫ਼ ਸਫਾਈ ਵੀ ਬਹੁਤ ਜ਼ਰੂਰੀ ਹੈ। ਸਾਫ਼ ਸਫਾਈ ਸਾਡੇ ਸਰੀਰ ਦੀ ਵੀ ਹੋਣੀ ਚਾਹੀਦੀ ਹੈ, ਸਾਡੇ ਘਰ ਦੀ ਵੀ, ਸਾਡੀ ਰਸੋਈ ਦੀ ਵੀ, ਤੇ ਰਸੋਈ ਦੀ ਤਾਂ ਖਾਸ ਕਰਕੇ ਜ਼ਿਆਦਾ ਸਾਫ਼ ਸਫਾਈ ਦੀ ਲੋੜ ਹੈ, ਕਿਉਂਕਿ ਇੱਥੇ ਹੀ ਸਾਡੇ ਲਈ ਭੋਜਨ ਬਣਦਾ ਹੈ। ਰਸੋਈ ਵਿੱਚ ਕੀਤੀ ਗਈ ਜਰਾ ਜਿਹੀ ਅਣਗਹਿਲੀ ਸਾਨੂੰ ਬਹੁਤ ਭਾਰੀ ਪੈ ਸਕਦੀ ਹੈ। ਇਸ ਕਰਕੇ ਰਸੋਈ ਦੇ ਵਿੱਚ ਬਣ ਰਿਹਾ ਭੋਜਨ ਪ੍ਰਸ਼ਾਦਾ ਪੂਰੀ ਸਾਵਧਾਨੀ ਨਾਲ ਬਣਾਉਣਾ ਚਾਹੀਦਾ ਹੈ। ਕੋਈ ਜਰਾ ਜਿੰਨੀ ਵੀ ਅਣਗਹਿਲੀ, ਕੋਈ ਜਰਾ ਜਿਹੀ ਵੀ ਜ਼ਹਿਰੀਲੀ ਚੀਜ਼ ਭੋਜਨ ਵਿੱਚ ਡਿੱਗ ਜਾਵੇ ਤਾਂ ਪੂਰੇ ਪਰਿਵਾਰ ਦਾ ਨੁਕਸਾਨ ਹੋ ਸਕਦਾ ਹੈ। ਇਸ ਕਰਕੇ ਭੈਣਾਂ ਨੂੰ ਖਾਸ ਕਰਕੇ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ। ਕਈ ਵਾਰ ਕੁਝ ਗੱਲਾਂ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਹੁੰਦੀਆਂ, ਜਿਵੇਂ ਆਪਣੀ ਰਸੋਈ ਵਿੱਚ ਕੁਝ ਜੀਵ ਅਕਸਰ ਹੀ ਦੇਖੇ ਜਾਂਦੇ ਹਨ, ਪਰ ਆਪਾਂ ਨੂੰ ਅੰਦਾਜ਼ਾ ਵੀ ਨਹੀਂ ਹੁੰਦਾ ਕਿ ਇਹ ਸਾਡੇ ਲਈ ਇੰਨੇ ਖਤਰਨਾਕ ਸਿੱਧ ਹੋ ਸਕਦੇ ਹਨ। ਜਿਵੇਂ ਸਾਡੀ ਰਸੋਈ ਵਿੱਚ ਕੀੜੀਆਂ, ਕੀੜੇ ਆ ਜਾਂਦੇ ਹਨ, ਤਾਂ ਕੀੜੀਆਂ ਨੂੰ ਲੈ ਕੇ ਕਈ ਲੋਕਾਂ ਦੇ ਮਨ ਵਿੱਚ ਬਹੁਤ ਸਾਰੀਆਂ ਮਾਨਤਾਵਾਂ ਹਨ। ਕਈ ਲੋਕਾਂ ਦਾ ਮੰਨਣਾ ਹੈ ਕਿ ਜਿਸ ਘਰ ਵਿੱਚ ਕੀੜੀਆਂ ਜਾਂ ਕੀੜੀਆਂ ਦਾ ਭੌਣ ਹੋਵੇ, ਉਸ ਘਰ ਵਿੱਚ ਬਹੁਤ ਬਰਕਤ ਰਹਿੰਦੀ ਹੈ। ਕੀੜੀਆਂ ਦਾ ਘਰ ਦੇ ਵਿੱਚ ਆਉਣਾ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਦੋਸਤੋ, ਭਾਵੇਂ ਕੋਈ ਜੀਵ ਹੈ, ਭਾਵੇਂ ਕੋਈ ਇਨਸਾਨ, ਜਿੱਥੇ ਉਹਦੇ ਵਿੱਚ ਗੁਣ ਹਨ ਉੱਥੇ ਨਾਲ ਹੀ ਨਾਲ ਕੁਝ ਨਾ ਕੁਝ ਔਗਣ ਵੀ ਹੁੰਦੇ ਹਨ। ਇਸੇ ਤਰ੍ਹਾਂ ਕੀੜੀਆਂ ਦੇ ਗੁਣ ਵੀ ਬਹੁਤ ਨੇ, ਪਰ ਇਹਨਾਂ ਦੇ ਨੁਕਸਾਨ ਵੀ ਬਹੁਤ ਹਨ। ਇਹਨਾਂ ਦੇ ਗੁਣਾਂ ਦੀ ਗੱਲ ਕਰੀਏ ਤਾਂ ਜਿੰਨਾ ਇਹਨਾਂ ਕੋਲ ਉੱਦਮ ਹੈ, ਹਿੰਮਤ ਹੈ, ਏਕਤਾ ਹੈ, ਐਨੀ ਹੋਰ ਕਿਸੇ ਦੇ ਕੋਲ ਨਹੀਂ ਹੈ। ਇਹਨਾਂ ਦੀ ਏਕਤਾ, ਹਿੰਮਤ ਤੇ ਉੱਦਮ ਦੀਆਂ ਉਦਾਹਰਨਾਂ ਦਿੱਤੀਆਂ ਜਾਂਦੀਆਂ ਹਨ। ਕਈ ਵਾਰ ਬੱਚਿਆਂ ਨੂੰ ਕੀੜੀਆਂ ਵਾਲੀਆਂ ਕਹਾਣੀਆਂ ਸੁਣਾ ਕੇ ਸਮਝਾਇਆ ਜਾਂਦਾ ਹੈ ਕਿ ਇੱਕ ਕੀੜੀ ਜੋ ਨਿੱਕਾ ਜਿਹਾ ਜੀਵ ਹੈ, ਉਹ ਹਰ ਰੋਜ਼ ਆਪਣੀ ਜ਼ਿੰਦਗੀ ਵਿੱਚ ਸੰਘਰਸ਼ ਕਰਦੀ ਹੈ, ਹਿੰਮਤ ਨਹੀਂ ਹਾਰਦੀ। ਉਹਨੇ ਆਪਣੇ ਮੂੰਹ ਵਿੱਚ ਜੋ ਵੀ ਭੋਜਨ ਚੁੱਕਿਆ ਹੁੰਦਾ ਹੈ, ਉਹਨੂੰ ਚੱਕ ਕੇ ਉਹ ਕੰਧ ਨੂੰ ਪਾਰ ਚੜ੍ਹਦੀ ਹੈ। ਜਿੰਨੀ ਵਾਰ ਮਰਜ਼ੀ ਥੱਲੇ ਡਿੱਗੇ, ਪਰ ਉਹ ਨਹੀਂ ਰੁਕਦੀ। ਹੁਣ ਉਸ ਨਿੱਕੇ ਜਿਹੇ ਜੀਵ ਨੂੰ ਇਹ ਵੀ ਪਤਾ ਹੁੰਦਾ ਹੈ ਕਿ ਮੈਂ ਕਿਸੇ ਦੇ ਥੱਲੇ ਆ ਕੇ ਮਾਰਿਆ ਕੁਚਲਿਆ ਜਾ ਸਕਦਾ ਹਾਂ, ਪਰ ਫਿਰ ਵੀ ਉਹ ਆਪਣੇ ਘਰ ਵਿੱਚ ਟਿਕ ਕੇ ਨਹੀਂ ਬੈਠਦੀ। ਰੋਜ਼ ਸਵੇਰੇ ਉੱਠ ਕੇ ਆਪਣੇ ਭੋਜਨ ਦੀ ਤਲਾਸ਼ ਵਿੱਚ ਨਿਕਲ ਜਾਂਦੀ ਹੈ। ਉਹ ਆਪਣੇ ਭਾਰ ਤੋਂ ਕਈ ਗੁਣਾ ਵੱਧ ਭਾਰ ਚੱਕ ਕੇ ਚੱਲ ਸਕਦੀ ਹੈ। ਇੱਥੇ ਵੀ ਇਹਦੀ ਹਿੰਮਤ, ਇਹਦੀ ਤਾਕਤ ਦੀ ਤਾਰੀਫ ਬਣਦੀ ਹੈ। ਪਰ ਨਾਲ ਹੀ ਇਹ ਵੀ ਧਿਆਨ ਰੱਖਣਾ ਹੈ ਕਿ ਕਈ ਵਾਰ ਤੁਰੇ ਫਿਰਦੇ ਇਹ ਜੀਵ, ਚਾਹੇ ਉਹ ਕੀੜੀ ਹੋਵੇ ਜਾਂ ਕੀੜੇ ਹੋਣ, ਮਰੇ ਹੋਏ ਜੀਵ ਜੰਤੂ ਦੇ ਪਿੱਛੇ ਪੈ ਜਾਂਦੇ ਹਨ, ਉਹਦਾ ਖਹਿੜਾ ਨਹੀਂ ਛੱਡਦੇ। ਜਿਵੇਂ ਕਿਰਲੀ ਮਰੀ ਪਈ ਦੇਖੀ, ਉਹ ਉਹਦੇ ਆਲੇ ਦੁਆਲੇ ਚਿੰਬੜੇ ਜਾਂਦੇ ਹਨ। ਕੋਈ ਹੋਰ ਜ਼ਹਿਰੀਲਾ ਜੀਵ ਜੰਤੂ ਮਰਿਆ ਪਿਆ ਹੋਵੇ ਤਾਂ ਉਹ ਵੀ ਕੀੜੇ ਕੀੜੀਆਂ ਉੱਥੇ ਹੀ ਮਿਲ ਜਾਣਗੇ। ਇਹੀ ਕੀੜੇ ਕੀੜੀਆਂ ਜਦੋਂ ਸਾਡੀ ਰਸੋਈ ਵਿੱਚ ਆਉਂਦੇ ਹਨ, ਸਾਡੇ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਸੰਪਰਕ ਵਿੱਚ ਆਉਂਦੇ ਹਨ, ਤਾਂ ਤੁਸੀਂ ਸੋਚੋ ਕਿ ਸਾਡੇ ਖਾਣ ਪੀਣ ਵਾਲੀਆਂ ਚੀਜ਼ਾਂ ਨੂੰ ਕਿੰਨਾ ਖਰਾਬ ਕਰਦੇ ਹੋਣਗੇ। ਹੁਣ ਕਈ ਵਾਰ ਰੋਟੀਆਂ ਨੂੰ ਕੀੜੀਆਂ ਲੱਗ ਜਾਂਦੀਆਂ ਹਨ। ਜੋ ਲੋਕ ਸਮਝ ਚੁੱਕੇ ਹੁੰਦੇ ਹਨ ਇਹਨਾਂ ਦੇ ਨੁਕਸਾਨ ਬਾਰੇ, ਤਾਂ ਉਹ ਉਸ ਰੋਟੀ ਨੂੰ ਨਹੀਂ ਖਾਂਦੇ, ਜਾਂ ਜਿਸ ਵੀ ਭੋਜਨ ਵਿੱਚ ਇਸ ਤਰ੍ਹਾਂ ਦਾ ਕੋਈ ਵੀ ਜੀਵ ਹੋਵੇ ਉਹ ਨਹੀਂ ਖਾਂਦੇ। ਪਰ ਜਿਨ੍ਹਾਂ ਨੂੰ ਨਹੀਂ ਪਤਾ ਉਹ ਕਹਿਣਗੇ ਕੀੜੀ ਦੀ ਕੋਈ ਗੱਲ ਨਹੀਂ, ਰੋਟੀ ਝਾੜ ਕੇ ਖਾ ਲਓ। ਪਰ ਇਹ ਜੀਵ ਜੰਤੂ ਛੋਟੇ ਹੁੰਦੇ ਹੋਏ ਵੀ ਸਾਨੂੰ ਬਹੁਤ ਵੱਡਾ ਨੁਕਸਾਨ ਵੀ ਪਹੁੰਚਾ ਸਕਦੇ ਹਨ, ਖਾਸ ਕਰਕੇ ਸਾਡੇ ਖਾਣ ਪੀਣ ਦੀਆਂ ਚੀਜ਼ਾਂ ਰਾਹੀਂ। ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਪਣੀ ਰਸੋਈ ਦੀ ਸਾਫ਼ ਸਫਾਈ ਰੱਖੀਏ ਤੇ ਰਸੋਈ ਵਿੱਚ ਜੋ ਵੀ ਭੋਜਨ ਬਣ ਰਿਹਾ ਹੈ ਉਸ ਨੂੰ ਪੂਰੀ ਧਿਆਨ ਨਾਲ ਬਣਾਈਏ, ਤਾਂ ਜੋ ਕਿਸੇ ਵੀ ਜ਼ਹਿਰੀਲੀ ਚੀਜ਼ ਦਾ ਪ੍ਰਭਾਵ ਖਾਣੇ ਤੇ ਨਾ ਪਵੇ। ਰਾਤ ਨੂੰ ਜੂਠੇ ਬਰਤਨ ਨਹੀਂ ਰੱਖਣੇ ਚਾਹੀਦੇ, ਕਿਉਂਕਿ ਜੇਕਰ ਆਪਾਂ ਰਾਤ ਨੂੰ ਜੂਠੇ ਬਰਤਨ ਰੱਖ ਕੇ ਸੌਂਦੇ ਹਾਂ ਤਾਂ ਉਹਨਾਂ ਵਿੱਚ ਵੀ ਕਈ ਤਰ੍ਹਾਂ ਦੇ ਬੈਕਟੀਰੀਆ ਪੈਦਾ ਹੋ ਜਾਂਦੇ ਹਨ।
ਰੋਜ਼ ਡਸਟਬਿਨ ਨੂੰ ਸਾਫ਼ ਕਰਨਾ ਚਾਹੀਦਾ ਹੈ ਤੇ ਕੀੜੀਆਂ ਤੋਂ ਬਚਾਵ ਲਈ ਆਪਣੀ ਰਸੋਈ ਦੀ ਸੈਲਫ ਉੱਪਰ ਨਮਕ ਦਾ ਪੋਚਾ ਲਗਾਉਣਾ ਚਾਹੀਦਾ ਹੈ, ਕਿਉਂਕਿ ਰਸੋਈ ਦੇ ਵਿੱਚ ਆਪਾਂ ਕੀਟਨਾਸ਼ਕਾਂ ਦਾ ਇਸਤੇਮਾਲ ਨਹੀਂ ਕਰ ਸਕਦੇ। ਉੱਥੇ ਸਾਡਾ ਭੋਜਨ ਤਿਆਰ ਹੁੰਦਾ ਹੈ, ਤਾਂ ਜੋ ਅਜਿਹੀਆਂ ਜ਼ਹਿਰੀਲੀਆਂ ਚੀਜ਼ਾਂ ਦੀ ਵਰਤੋਂ ਕਰਾਂਗੇ ਤਾਂ ਸਾਡੇ ਖਾਣੇ ਵਿੱਚ ਵੀ ਇਸ ਦਾ ਅਸਰ ਹੋ ਸਕਦਾ ਹੈ। ਤਾਂ ਕੋਸ਼ਿਸ਼ ਕਰੀਏ ਉਸ ਚੀਜ਼ ਦੀ ਵਰਤੋਂ ਕੀਤੀ ਜਾਵੇ ਜਿਹਦੇ ਨਾਲ ਇਹਨਾਂ ਜੀਵ ਜੰਤੂਆਂ ਦਾ ਨੁਕਸਾਨ ਵੀ ਨਾ ਹੋਵੇ ਅਤੇ ਸਾਡੀ ਰਸੋਈ ਵਿੱਚ ਵੀ ਨਾ ਆਉਣ ਤੇ ਸਾਡਾ ਆਪਣਾ ਵੀ ਨੁਕਸਾਨ ਨਾ ਹੋਵੇ। ਤਾਂ ਜਿਹੜੀਆਂ ਵੀ ਭੈਣਾਂ ਭੋਜਨ ਬਣਾਉਂਦੀਆਂ ਹਨ, ਆਪਣੇ ਗੈਸ ਚੁੱਲ੍ਹੇ ਦੇ ਆਲੇ ਦੁਆਲੇ ਸੈਲਫ ਦੇ ਉੱਪਰ ਨਮਕ ਦਾ ਪੋਚਾ ਲਗਾਇਆ ਕਰੋ। ਦੋਸਤੋ, ਅੱਜ ਦੀ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ 'ਚ ਅਗਲੀ ਜਾਣਕਾਰੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।